ਅਰਥ ਆਪਾਂ ਨੂੰ ਇਸ ਤਰ੍ਹਾਂ ਦੇ ਸੰਦਰਭ ਵਿੱਚ ਦਿੱਤੇ ਜਾਂਦੇ ਆ ਕਿ ਜਿਹਦਾ ਮਤਲਬ ਇਹ ਹੈ ਕਿ ਦੁਨਿਆਵੀ ਸ਼ਾਨ ਆਪਣੀ ਕਾਇਮ ਰੱਖਣੀ ਚਾਹੀਦੀ ਹੈ, ਵੀ ਕਿਸੇ ਥੱਲੇ ਨਾ ਲੱਗਿਓ ਕਿਸੇ ਦੇ, ਇਹ ਉਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੰਟੈਕਸਟ ਇਹ ਬਿਲਕੁਲ ਹੀ ਨਹੀਂ ਹੈ, ਬਲਕਿ ਇਹਦੇ ਬਿਲਕੁਲ ਉਲਟ ਹੈ। ਉਹ ਅਹ, ਅਹ, ਸੰਦਰਭ ਆਪਾਂ ਨੂੰ ਤਾਂ ਸਮਝ ਆਉਂਦਾ ਜੇ ਆਪਾਂ ਪੂਰਾ ਸ਼ਬਦ ਪੜਾਂਗੇ। ਉਹ ਮੈਂ ਸ਼ਬਦ ਪੜ੍ਹ ਦਿੰਦਾ ਹਾਂ ਸਾਹਮਣੇ। ਇਹ ਪੂਰਾ ਸ਼ਬਦ ਇਹ ਹੈ, ਪੰਨਾ ਇੱਕ ਸੌ ਬਤਾਲੀ ਉੱਤੇ ਹੈ ਕਿ ਸੋ ਜੀਵਿਆ, ਕਹਿੰਦਾ ਜੋ ਜੇ ਜੀਵੈ ਪਤ ਲੱਥੀ ਜਾਏ। ਤੇ ਜੀਵੇ ਦਾ ਮਤਲਬ ਕੀ ਹੋਇਆ? ਹਾਂ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਮਨ ਵਸਿਆ ਸੋਏ ਦਾ ਮਤਲਬ ਤੁਸੀਂ ਐਨਰਜੀ ਦੇ ਨਾਲ ਇੱਕ ਸਮ ਹੁਣ that's a legitimate ground for uh, understanding this context ਕਿ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਏ। ਤੇ ਜੀਵਨ ਦੀ ਤਾਂ ਪਰਿਭਾਸ਼ਾ ਦੇ ਦਿੱਤੀ ਇਹ ਹੈ, ਬਾਕੀ ਸਭ ਮੁਰਦਾ ਹੈ, ਮਤਲਬ ਜਿਹਦੇ ਮਨ ਉਹ ਨਹੀਂ ਵਸਿਆ ਹੋਇਆ ਉਹ ਸਮਝੋ ਜੀਵਤ ਹੀ ਨਹੀਂ ਹੈ। ਸੋ ਸੋ ਜੀਵਿਆ ਜਿ- ਜਿ- ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਇ। ਇਸ ਕੰਟੈਕਸਟ ਅਗਲੀ ਲਾਈਨ ਹੈ ਕਿ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਹ ਕੰਟੈਕਸਟ ਹੈ, ਇਹ ਨਹੀਂ ਹੈ।